ਪੌੜੀ ਏਉ ਜੀ ਬਹੁਤ ਗਰਭ ਵਾਸੇ ਮੋਹੋ ਮਗਨ ਮੀਠ ਜੋ ਨਿਫਾਸੇ ਇਨ ਮਾਇਆ ਤ੍ਰੈ ਗੁਣ ਬਸ ਕੀਨੇ ਆਪਨ ਮੋਹ ਘਟੇ ਕਟ ਦੀਨੇ ਏ ਸਾਜਨ ਕਛ ਕਹੋ ਉਪਾਇਆ ਜਾਂ ਤੇ ਤਰੋਂ ਵਿਖਮ ਇਹ ਮਾਇਆ ਕਰ ਕਿਰਪਾ ਸਤ ਸੰਗ ਮਲਾਈ ਨਾਨਕ ਤਾਂ ਕੈ ਨਿਕਟ ਨਾਮ ਆਏ ਸ਼ਲੋਕਾ ਕਿਰਤ ਕਮਾਵਨ ਸੁਭ ਅਸੁਭ ਕੀਨੇ ਤਿਨ ਪ੍ਰਭ ਆਪ ਪਾਸੇ ਆਪਨ ਹਉ ਹਉ ਕਰੈ ਨਾਨਕ ਬਿਨ ਹਰ ਕਹਾ ਕਮਾਤ ਪੌੜੀ ਏ ਕਹਿ ਆਪ ਕਰਾਵਨ ਹਾਰਾ ਆਪੈ ਪਾਪ ਪੁੰਨ ਵਿਸਥਾਰਾ ਇਆ ਜੁਗ ਜਿਤ ਜਿਤ ਆਪੈ ਲਾਇਓ ਸੋ ਸੋ ਪਾਇਓ ਜੋ ਆਪ ਦਵਾਇਓ ਵਾ ਕਾ ਅੰਤ ਨਾ ਜਾਣੈ ਕੋ ਜੋ ਜੋ ਕਰੈ ਸੋ ਫਨ ਹੋ ਇਕ ਕਹਿ ਤੇ ਸਗਲਾ ਵਿਸਥਾਰਾ ਨਾਨਕ ਆਪ ਸਵਾਰ ਨਹਾਰਾ ਸ਼ਲੋਕ ਰਾਚ ਰਹੇ ਬਨਤਾ ਬਨੋਦ ਕੁਸਮ ਰੰਗ ਬਿਖਸ਼ੂਰ ਨਾਨਕ ਤੇ ਸਰਨੀ ਪਰੋ ਬਿਨ ਸਜਾਏ ਮੈਂ ਮੂਰ ਪੌੜੀ ਰੇ ਮਨ ਬਿਨ ਹਰ ਜਹ ਰਚੋ ਤਹਤ ਹੈ ਬੰਧਨ ਪਾਹੀ ਜਿਹ ਵਿਦ ਕਤੁ ਨਾ ਛੂਟੀ ਐ ਸਾਖਤ ਤੇਊ ਕਮਾਹੇ ਹਉ ਹਉ ਕਰਤੇ ਕਰਮ ਰਤ ਤਾ ਕੋ ਭਾਰ ਅਫਾਰ ਪ੍ਰੀਤ ਨਹੀਂ ਜੋ ਨਾਮ ਸਿਉ ਤਉ ਏਉ ਕਰਮ ਵਿਕਾਰ ਵਾਦੇ ਜਮ ਕੀ ਜੇਵਰੀ ਮੀਠੀ ਮਾਇਆ ਰੰਗ ਭ੍ਰਮ ਕੇ ਮੋਹ ਨ ਬੁਝੈ ਸੋ ਪ੍ਰਭ ਸਦ ਹੂ ਸੰਗ ਲੇਖੈ ਗਨ ਤਨਾ ਛੂਟੀ ਐ ਕਾਚੀ ਭੀਤ ਨਾ ਸੁੱਧ ਜਿਸੈ 부ਝਾਏ ਨਾਨਕਾ ਤੇਹ ਗੁਰਮੁਖ ਨਿਰਮਲ ਬੁੱਧ ਸਲੋਕਾ ਟੂਟੇ ਬੰਦਨ ਜਾਸਕੇ ਹੋਆ ਸਾਧੂ ਸੰਗ ਜੋ ਰਾਤੇ ਰੰਗ ਏਕ ਕਹਿ ਨਾਨਕ ਗੂੜਾ ਰੰਗ ਪੌੜੀ ਰਾਰਾ ਰੰਗੋ ਆ ਮਨ ਆਪਣਾ ਹਰ ਹਰ ਨਾਮ ਜਪੋ ਜਪ ਰਸਨਾ ਰੇ ਰੇ ਦਰਗਾਹ ਕਹਿ ਨਾ ਕੋਊ ਆਓ ਬੈਠ ਆਦਰ ਸੁਭ ਦੇਉ ਵਾ ਮਹਿਲੀ ਪਾਵਹਿ ਤੂੰ ਬਾਸਾ ਜਨਮ ਮਰਨ ਨਹ ਹੋਏ ਬਿਨਾਸਾ ਮਸਤਕ ਕਰਮ ਲਿਖਿਓ ਧੁਰ ਜਾ ਕੈ ਹਰ ਸੰਪੈ ਨਾਨਕ ਕਰ ਤਾ ਕੈ ਸਲੋਕ ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਦ ਲਾਗ ਪਰੇ ਦੁਰਗੰਧ ਸਿਓ ਨਾਨਕ ਮਾਇਆ ਬੰਦ ਪੌੜੀ ਲੱਲਾ ਲਪਟ ਬਿਖੈ ਰਸ ਰਾਤੇ ਅਹੰਬੁਦ ਮਾਇਆ ਮਦਮਾਤੇ ਆ ਮਾਇਆ ਮੈਂ ਜਨਮੈ ਮਰਨਾ ਜੋ ਜੋ ਹੁਕਮ ਤੇ ਵੈਤਿਓ ਕਰਨਾ ਕੋ ਊਨ ਨਾ ਕੋ ਪੂਰਾ ਕੋ ਸੁਗਰ ਨਾ ਕੋ ਮੂਰਾ ਜਿਤ ਜਿਤ ਲਾਭ ਤਿਤ ਤਿਤ ਲਗਣਾ ਨਾਨਕ ਠਾਕੁਰ ਸਦਾ ਅਲਿਪਨਾ ਸ਼ਲੋਕ ਲਾਲ ਗੋਪਾਲ ਗੋਬਿੰਦ ਪ੍ਰਭ ਗਹਿਰ ਗੰਭੀਰ ਅਥਾਹਾ ਦੂਸਰ ਨਾਹੀ ਅਵਰ ਕੋ ਨਾਨਕ ਬੇਪਰਵਾਹ ਪੌੜੀ ਲੱਲਾ ਤਾਂ ਕਹਿ ਲਵੇ ਨਾ ਕੋ ਇਕ ਕਹਿ ਆਪ ਅਵਰਨਹਿ ਹੋਵਣ ਹਾਰ ਹੂਤ ਸਦ ਆਇਆ ਵਾਕਾਂ ਅੰਤ ਨਾ ਕਾਹੂ ਪਾਇਆ ਕੀਟ ਹਸਤ ਮਹਿ ਪੂਰ ਸਮਾਨੀ ਪ੍ਰਗਟ ਪੁਰਖ ਸਭ ਥਾਂਉ ਜਾਣੇ ਜਾ ਕੋ ਦੀਨੋ ਹਰ ਰਸ ਆਪਣਾ ਨਾਨਕ ਗੁਰਮੁਖ ਹਰ ਹਰ ਤੇ ਜਪਨਾ ਸਲੋਕ ਆਤਮ ਰਸ ਜੇ ਜਾਣਿਆ ਹਰ ਰੰਗ ਸਹਿ ਜੇ ਮਾਨ ਨਾਨਕ ਧਨ ਤਨ ਧਨ ਜਨ ਆਇ ਤੇ ਪਰਵਾਨ ਪੌੜੀ ਆਇਆ ਸਫਲ ਤਾਹੂ ਕੋ ਗਨੀਐ ਜਾਸ ਰਸਨ ਹਰ ਹਰ ਜਸ ਭਨੀਐ ਆਏ ਬਸਹਿ ਸਾਧੂ ਕੈ ਸੰਗੇ ਅਨ ਦਿਨ ਨਾਮ ਧਿਆਵਹਿ ਰੰਗੇ ਆਵਤ ਸੋ ਜਨ ਨਾ ਮਹਿਰਾਤਾ ਜਾਂ ਕੋ ਦਇਆ ਮਯਾਬੇ ਦਾਤਾ ਏ ਕਹਿ ਆਵਨ ਫਿਰ ਜੋਨ ਨਾ ਆਇਆ ਨਾਨਕ ਹਰ ਕੈ ਦਰਸ ਸੁਮਾਇਆ ਸਲੋਕ ਯਾਸ ਜਪਤ ਮਨ ਹੋਏ ਆਨੰਦ ਬਿਨ ਸਹਿ ਦੂਜਾ ਭਾਉ ਦੁਖ ਦਰਦ ਤ੍ਰਿਸ਼ਨਾ ਬੁਝੈ ਨਾਨਕ ਨਾਮ ਸਮਾਉ ਪੌੜੀ ਜਈਆ ਜਾਰੂ ਦੁਰਮਤ ਦੋ ਤਿਸੈ ਤਿਆਗ ਸੁਖ ਸਹਿ ਜੇ ਸੋ ਜਈਆ ਜਾਏ ਪਰ ਹੋ ਸੰਤ ਸਰਨਾ ਜਿਹ ਆਸਰ ਇਆ ਭਵਜਲ ਤਰਨਾ ਯਈਆ ਜਨਮ ਨਾ ਆਵੇ ਸੋ ਏਕ ਨਾਮ ਲੈ ਮਨਹਿ ਪਰੋ ਯਈਆ ਜਰਮਨਾ ਹਾਰੀ ਐ ਗੁਰਪੂਰੇ ਕੀਟੇ ਕਾ ਨਾਨਕ ਤਿਹ ਸੁਖ ਪਾਇਆ ਜਾਂ ਕਹਿ ਹਿਰੈ ਏਕ ਸਲੋਕ ਅੰਤਰ ਮਨ ਤਨ ਵਸ ਰਹਿ ਤੀਤ ਊਤ ਕੇ ਮੀਤ ਗੁਰਪੂਰਾ ਅਪਦੇਸਿਆ ਨਾਨਕ ਜਪੀਐ ਨੀਤ ਪੌੜੀ ਅਨੰਦਿਨ ਸਿਮਰਹੁ ਤਾਸਕੋ ਜੋ ਅੰਤ ਸਹਾਈ ਹੋਏ ਇਹ ਵਿਥਿਆ ਦਿਨ ਚਾਰ ਛੇ ਛਾੜ ਚੱਲਿਓ ਸਭ ਕੋਇ ਕਾ ਕੋ ਮਾਤ ਪਿਤਾ ਸੁਤ ਧੀਆਂ ਗ੍ਰਹਿ ਬਨਤਾ ਕਸ ਸੰਗ ਨਾ ਲੀਆ ਐਸੀ ਸੰਚ ਜੋ ਬਿਨ ਸਤ ਨਾਹੀ ਪਤ ਸੀਤੀ ਆਪਣੇ ਘਰ ਜਾਹੀ ਸਾਧ ਸੰਗ ਕਲ ਕੀਰਤਨ ਗਾਇਆ ਨਾਨਕ ਤੇਤੇ ਬਹੁਰ ਨ ਆਇਆ ਸ਼ਲੋਕ ਅਤ ਸੁੰਦਰ ਕਲੀਨ ਚਤਰ ਮੁਖ ਗਿਆਨੀ ਤਨਵੰਤ ਮਿਰਤਕ ਕਈ ਅਹ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ ਪੌੜੀ ਗੰਗਾ ਘਾਟ ਸਾਸਤਰ ਹੋਏਂ ਗਿਆਤਾ ਪੂਰਕ ਕੁੰਭ ਕਰੇਚਕ ਕਰਮਾਤਾ ਗਿਆਨ ਧਿਆਨ ਤੀਰਥ ਇਸ਼ਨਾਨੀ ਸੋਮ ਪਾਕ ਅਪਰਸ ਉਦਿਆਨੀ ਰਾਮ ਨਾਮ ਸੰਗ ਮਨ ਨਹੀਂ 헤ਤਾ ਜੋ ਕਸ਼ਕੀਨੋ ਸਉ ਅਨੇਤਾ ਵਾਤੇ ਉਤਮ ਗਨੋ ਚੰਡਾਲਾ ਨਾਨਕ ਜਿਹ ਮਨ ਬਸਹਿ ਗੋਪਾਲਾ ਸਲੋਕ ਕੁੰਟ ਚਾਰ ਦਹ ਦਿਸ ਭ੍ਰਮੇ ਕਰਮ ਕਿਰਤ ਕੀ ਰੇਖ ਸੁਖ ਦੁਖ ਮੁਕਤ ਜੋਨ ਨਾਨਕ ਲਿਖਿਓ ਲੇਖ ਪਵੜੀ ਕੱਕਾ ਕਾਰਨ ਕਰਤਾ ਸੋ ਲਿਖਿਓ ਲੇਖ ਨਾ ਮੇਟਤ ਕੋ ਨਹੀਂ ਹੋਤ ਕਛ ਦੋ ਬਾਰਾ ਕਰਨੈ ਹਾਰ ਨਾ ਭੂਲਣ ਹਾਰਾ ਕਾਹੂ ਪੰਤ ਦਿਖਾਰੈ ਆਪੈ ਕਾਹੂ ਉਦਿਆਨ ਭ੍ਰਮਤ ਪਛਤਾਪੈ ਆਪਨ ਖੇਲ ਆਪ ਹੀ ਕੀਨੋ ਜੋ ਜੋ ਦੀਨੋ ਸੋ ਨਾਨਕ ਲੀਨੋ ਸਲੋਕ ਖਾਤ ਖਰਚਤ ਬਿਲਛਤ ਰਹੇ ਟੂਟ ਨਾ ਜਾਹੇ ਪੰਡਾਰ ਹਰ ਹਰ ਜਪਤ ਅਨੇਕ ਜਨ ਨਾਨਕ ਨਾਹੇ ਸਮਾਰ ਪੌੜੀ ਖਖਾ ਖੂਨਾ ਕਛ ਨਹੀਂ ਤਿਸ ਸਮਰੱਥ ਕੈ ਪਾਹ ਜੋ ਦੇਣਾ ਸੋ ਦੇ ਰਹਿਓ ਭਾਵੇਂ ਤਹ ਤਹ ਜਾਹੀ ਖਰਚ ਖਜ਼ਾਨਾ ਨਾਮ ਧਨ ਯਾ ਭਗਤਨ ਕੀ ਰਾਸ ਹਿਮਾ ਗਰੀਬੀ ਅਨੰਦ ਸਹਿਜ ਜਪਤ ਰਹਿ ਗੁਣ ਤਾਸ ਖੇਲਹਿ ਬਿਗਸੈ ਅਨੰਦ ਸਿਉ ਜਾ ਕੋ ਹੋਤ ਕਿਰਪਾਲ ਸਦੀਵ ਅਗਨੀਵ ਸੁਹਾਵਨੇ ਰਾਮ ਨਾਮ ਗ੍ਰਹਿ ਮਾਲ ਖੇਦ ਨਾ ਦੁਖ ਨਾ ਦਾਨ ਤੇ ਜਾ ਕੋ ਨਦਰ ਕਰੀ ਨਾਨਕ ਜੋ ਪ੍ਰਭ ਭਾਣਿਆ ਪੂਰੀ ਤਿਨਾ ਪਰਿ ਸ਼ਲੋਕ ਗਨ ਮੇਨ ਦੇਖੋ ਮਨੈ ਮਾਹੀ ਸਰ ਪਰ ਚਲਨੋ ਲੋਗ ਆਸ ਅਨਿਤ ਗੁਰਮੁਖ ਮਿਟੈ ਨਾਨਕ ਨਾਮ ਅਰੋਗ ਪੌੜੀ ਗੱਗਾ ਗੋਬਿੰਦ ਗੁਣ ਰਵੋ ਸਾਸ ਸਾਸ ਜਪਨੀਤ ਕਹਾ ਬਸਾਸਾ ਦੇਹ ਕਾ ਬਿਲਮਨਾ ਕਰੇ ਹੋ ਮੀਤ ਨਹਿ ਬਾਰਕ ਨਹਿ ਜੋਬਨੈ ਨਹਿਰ ਬਿਰਦੀ ਕਸਬੰਦ ਉਹ ਬੇਰਾਹ ਦੂਜੀ ਐ ਜੋ ਆਏ ਪਰ ਜਾ ਮੁਖੰਦ ਗਿਆਨੀ ਧਿਆਨੀ ਚਤਰ ਪੇਖ ਰਹਿਣ ਨਹੀਂ ਏ ਠਾਈ ਛਾੜ ਛਾੜ ਸਗਲੀ ਗਈ ਮੂੜ ਤਹਾਂ ਲਪਟਾਹਿ ਗੁਰ ਪ੍ਰਸਾਦ ਸਿਮਰਤ ਰਹਿ ਜਾ ਹੂੰ ਮਸਤਕ ਭਾਗ ਨਾਨਕ ਆਏ ਸਫਲ ਤੇ ਜਾਂ ਕੋ ਪ੍ਰਿਆਹ ਸੁਹਾਗ ਸਲੋਕ ਕੋ ਕੇ ਸ਼ਾਸਤਰ ਵੇਦ ਸਭ ਆਨ ਨਾ ਕਥ ਤਉ ਕੋਈ ਆਪ ਜਗਾ ਦੀ ਹੁਣ ਹੋਵਤ ਨਾਨਕ ਏਕੈ ਸੋਏ ਪੌੜੀ ਕੰਗਾ ਘਾਲੂ ਮਨ ਹੈ ਇਹ ਬਿਨ ਹਰ ਦੂ ਸਰਨਾਹੀ ਨਹਿ ਹੋਆ ਨਹਿ ਹੋਵਨਾ ਜਤ ਕਤ ਉਹੀ ਸਮਾਹਿ ਹੁਲੈ ਤਉ ਮਨ ਜੋ ਆਵੇ ਸਰਨਾ ਨਾਮ ਤਤ ਕਲ ਮਹ ਪੁਨੈ ਚਰਨਾ ਕਾਲ ਕਾਲ ਅਨਕ ਪਛਤਾਵੇ ਬਿਨ ਹਰ ਭਗਤ ਕਹਾਂ ਥਿਤ ਪਾਵੇ ਕੋਲ ਮਹਾਰਸ ਅੰਮ੍ਰਿਤ ਤੇ ਪੀਆ ਨਾਨਕ ਹਰ ਗੁਰ ਜਾ ਕੋ ਦੀ ਆਸ ਲੋਕ ਗਨ ਘਾਲੇ ਸਭ ਦਿਵਸ ਸਾਸ ਨਹਿ ਬਡਨ ਘਟਨ ਤਿਲਸਾਰ ਜੀਵਨ ਨੂਰਹ ਪਰਮ ਮੋਹ ਨਾਨਕ ਤੇ ਉਗਵਾਰ ਪੌੜੀ